ਹਾਂਜੀ, ਸਵਾਗਤ ਹੈ ਜੀ ਤੁਹਾਡਾ ਕਮਲ dairyfarm, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। 9881106784 ਨੰਬਰ ਆ। ਤੁਸੀਂ ਬਟਾਲੇ ਵੱਲੋਂ ਆਉਣਾ ਤੇ ਕੋਟਲੀ ਅੱਡਾ ਪੁੱਛ ਕੇ ਆ ਜਿਓ, ਡੇਰੇ ਵੱਲੋਂ ਆਉਣਾ ਤੇ ਕੋਟਲੀ ਅੱਡਾ ਪੁੱਛ ਕੇ ਆ ਜਿਓ, ਕਲਾਨੌਰ ਵੱਲੋਂ ਆਉਣਾ ਤੇ ਕੋਟਲੀ ਅੱਡਾ ਪੁੱਛ ਕੇ ਆ ਜਿਓ, ਪਿੰਡ ਭਗਵਾਨਪੁਰ। ਫਤਿਹਗੜ੍ਹ ਵੱਲੋਂ ਆਉਣਾ ਤੇ ਤਾਂ ਵੀ ਕੋਟਲੀ ਅੱਡਾ ਪੁੱਛ ਕੇ ਆ ਜਿਓ, ਕੋਟਲੀ ਸੂਰਤ ਮੱਲੀ ਅੱਡਾ ਪੈਂਦਾ ਵਾ। ਤੇ ਨਗੀਨੇ ਆਪਣੇ ਕੋਲ ਚਾਰ ਆ, ਪਰ ਚਾੜੇ ਤਾਂ ਤੋਂ ਤਾਂ ਵਾ। ਨੀਲੀ ਦੀਆਂ ਮੋਹਰਾ ਦੀਆਂ ਬਹੁਤ ਚੰਗੀਆਂ ਝੋਟੀਆਂ ਨੇ। ਆ ਮੀਣੀ ਤੋਂ ਕਰ ਲੈਂਦੇ ਸਟਾਰਟ। ਮੀਣੀ ਝੋਟੀ ਜਿਹੜੀ ਆ ਨਾ, ਦੂਜੇ ਸੂਏ ਸੂਣੀ ਆ, ਦੁੱਧ 10 ਕਿੱਲੋ ਦੀ ਗਾਰੰਟੀ ਤੇ ਦੇ ਦਾਂਗੇ। ਝੋਟੀ ਬਹੁਤ ਹੀ ਜ਼ਿਆਦਾ ਚੰਗੀ, ਥੱਲਿਓਂ ਬੜੀ ਸਾਫ਼ ਆ ਤੇ ਮੀਣੀ ਝੋਟੀ ਆ। ਥਣ ਲੇਵੇ ਦੀ ਬਣਤਰ ਬਹੁਤ ਚੰਗੀ ਝੋਟੀ ਦੀ। ਵੇਖੋ ਕਿਆ ਬਾਤਾਂ, ਨਗੀਨਾ ਹੀ ਆ। ਮੋੜ ਲਓ, ਇੱਥੋਂ ਮੋੜ ਲਓ। ਹਲੋ ਉਹ ਆ ਨਾ, ਇੱਥੇ ਮੋੜ ਲਓ। ਬਹੁਤ ਜ਼ਿਆਦਾ ਚੰਗੀ ਝੋਟੀ। ਇਹ ਝੋਟੀ ਵੀ ਜੀ ਡਿਮਾਂਡ ਤੇ ਇਹਦੀ ਆ, ਕਰਨ ਨੂੰ ਭਾਵੇਂ 85 90 ਜਿੰਨੀ ਮਰਜ਼ੀ ਕਰੀ ਜਾਈਏ, ਇੰਨੇ ਦੀ ਵਿਕ ਜਾਂਦੀ। ਆਪਾਂ ਝੋਟੀ ਜਿਹੜੀ ਹੁਣ ਆ ਨਾ, ਜਿਹੜੀ ਦੇ ਹੀ ਦੇਣੀ ਆ ਨਾ, 80 ਉਹ ਦੋ ਛੱਡ ਦਾਂਗੇ, ਤਿੰਨ ਹੀ ਛੱਡ ਦਾਂਗੇ 80 ਚੋਂ, ਹੋਰ ਦੱਸੋ। ਬਹੁਤ ਜ਼ਿਆਦਾ ਝੋਟੀ ਚੰਗੀ ਆ। ਤੇ ਦੂਜੇ ਸੂਏ ਜਿਹੜਾ ਟਰੱਕ ਵਿਖਾਉਣਾ ਨਾ ਆਪਾਂ, ਇਹਦੀਆਂ ਤੇ ਕਿਆ ਹੀ ਬਾਤਾਂ ਨੇ। ਮੋਹਰਾ ਦੀ ਮੈਂਹ ਤੀਜੇ ਸੂਏ ਸੂਣੀ ਆ, ਸ਼ਾਇਦ ਮਾਰਦੀ ਦਿਨ 10 ਲੈਂਦੀ ਆ, ਪਰ ਬਹੁਤੀ ਚੰਗੀ। ਬੂਥੀ ਬਾਥੀ ਵੇਖੋ, ਕਿਆ ਬਾਤਾਂ ਨੇ। ਵੇਖੋ ਮੈਂਹ ਬੁਲਡੋਜ਼ਰ ਹੀ ਆ, ਨਿੱਕਾ ਨਿੱਕਾ ਸਿੰਗ ਲੱਗਾ ਵਾ, ਬਹੁਤੀ ਸਾਫ਼ ਮੈਂਹ ਵਾ। ਵੇਖੋ, ਚੱਲ ਮੋੜ ਲਓ। ਮੈਂਹ ਜ਼ਿਆਦਾ ਹੀ ਚੰਗੀ ਆ, ਮੂੰਹ ਚੁੱਕ ਕੇ ਤੁਰਦੀ ਜਿੱਦਾਂ ਹਾਥੀ ਤੁਰਦਾ, ਕੋਈ ਗੱਲ ਹੀ ਨਹੀਂ ਤੇ ਹੈ ਹੀ ਹਾਥੀ ਆ। ਵੇਖੋ, ਇਹ ਮੈਂਹ ਜਿਹੜੇ ਰੇਟ ਤੇ ਦੇ ਦੇਣੀ ਆ ਨਾ, ਜੇ ਨਾ ਲਈ ਗਈ ਤੇ ਫਿਰ ਮੱਝ ਲੈਣ ਦਾ ਫਾਇਦਾ ਹੀ ਕੋਈ ਨਹੀਂ ਆ, ਕਿਉਂਕਿ ਜਿਹੜੇ ਹਿਸਾਬ ਨਾਲ ਸਾਨੂੰ ਮਿਲੀਆਂ ਆਪਾਂ ਵੀ ਉਸੇ ਹਿਸਾਬ ਨਾਲ ਦੇ ਤੇ ਦੇਣੀਆਂ। ਪਰ ਇਹੋ ਮੱਝਾਂ ਆਪਾਂ ਇੱਕ 20, 25, 15 ਦੀਆਂ ਵੇਚਦੇ ਰਹੇ ਆ। ਹੁਣ ਮੈਂਹ ਜਿਹੜੀ ਆਪਾਂ ਦੇ ਦੇਣੀ ਆ ਨਾ, ਪੂਰੇ ਲੱਖ ਦੀ ਦੇ ਦੇਣੀ ਆ। ਕਰੋ ਮੁਕਾਬਲਾ ਕੋਈ, ਪੂਰੇ ਲੱਖ ਦੀ ਮੈਂਹ ਦੇ ਦੇਣੀ ਆ। ਵੇਖੋ, ਬਾਕੀ ਛੋਟ ਛਾਟ ਵਿੱਚ ਹੋ ਜੂਗੀ, ਗਰੰਟਡ ਆ ਕਿ ਇਹ ਮੈਂਹ ਜੇ ਤੇਜ਼ੀ ਹੁੰਦੀ ਤੇ ਨਾ 1.20 15 ਦੀ ਵਿਕਦੀ ਤੇ ਫੇਰ ਮੈਨੂੰ ਤੁਸੀਂ ਕਹਿੰਦੇ। ਤੀਜੇ ਨੰਬਰ ਤੇ ਜਿਹੜਾ ਬੁਲਡੋਜ਼ਰ ਦਿਖਾਉਣਾ ਨੀਲੀ ਦਾ, ਬਹੁਤ ਚੰਗੀ ਝੋਟੀ ਹੈ ਵੀ, ਮੈਂਹ ਲਾ ਲਓ ਤੀਜੇ ਸੂਏ। ਚਲੋ ਹੈ ਦੁੱਧ ਵਾਲੀਆਂ, 13-13, 14-14 ਕਿੱਲੋ ਦੁੱਧ ਕੱਢਦੀਆਂ, 10 ਕਿੱਲੋ ਮਿਨੀ ਕੱਢ ਜੂ। ਇਹ ਵੀ ਝੋਟੀ ਜ਼ਿਆਦਾ ਹੀ ਚੰਗੀ ਹੈ ਮੈਂਹ। ਵੇਖੋ ਨੀਲੀ ਪਿਓਰ ਆ, ਮਾਨਕੀ ਅੱਖ, ਚੌਵੇਂ ਪੈਰ ਧੋਤੇ, ਪੂਛ ਤੇ ਨਿਸ਼ਾਨ ਹੋਊਗਾ, ਪਿਓਰ ਕੁਆਲਿਟੀ ਹੋਊਗੀ ਕਿ ਜੇ ਨੀਲੀ ਆ ਤੇ ਨੀਲੀ ਹੋਊਗੀ, ਇਹ ਨਹੀਂ ਵੀ ਬੱਲੀ ਨੂੰ ਨੀਲੀ ਕਹੀ ਜਾਣਾ। ਵੇਖੋ ਮੈਂਹ ਥੱਲਾ ਦੱਸਦਾ ਮੈਂਹ ਦਾ ਵੀ ਦੁੱਧ 14 ਕਿੱਲੋ ਭਰਿਆ ਵੀ ਹੋਊਗਾ ਤੇ ਭਰ ਵੀ ਜਾਊਗੀ। ਹਜੇ ਸ਼ਹਿਦ ਮਾਰਦੀ ਬਾਣ ਇਹਨੇ ਹਫਤਾ ਲੈ ਜੇ, ਬਾਕੀ ਗੱਡੀ ਤੇ ਜਾਂਦਿਆਂ ਆਉਂਦਿਆਂ ਵੀ ਡੰਗਰ ਇੱਕ ਦੋ ਦਿਨ ਪਹਿਲਾਂ ਸੂ ਸਕਦਾ, ਪਰ ਮੈਂਹ ਬਹੁਤ ਚੰਗੀ ਹੈ। ਵੇਖੋ ਕਿਆ ਬਾਤਾਂ। ਇਹ ਜਿਹੜੀ ਮੱਝ ਆ ਨਾ, ਹੈ 1.15 ਦੀ ਆ ਤੇ ਮਜ਼ਾ ਵੀ ਆਇਆ ਸੀ ਵੇਚਣ ਦਾ ਤੇਜ਼ੀ 'ਚ। 1.15 15 ਦੀਆਂ ਲਈਆਂ ਵੀ 1.10 10 ਦੀਆਂ, 12 12 ਦੀਆਂ, ਇਦਾਂ ਦੀਆਂ ਹੈਗੀਆਂ। ਦੋ ਦੋ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਨਫਾ ਜ਼ਰੂਰ ਲਿਆ, ਪਰ ਮੈਂਹ ਓਨੇ ਦੀ ਆ। ਪਰ ਇਹ ਆ ਹੁਣ ਜਿਹੜੀ ਆਪਾਂ ਦੇ ਦੇਣੀ ਆ, ਲੱਖੋਂ ਵੀ ਅੰਦਰ ਮੈਂਹ ਦੇ ਦੇਣੀ ਆ, ਪਰ ਜ਼ਿਆਦਾ ਹੀ ਚੰਗੀ। ਕੋਈ ਇਹਨੂੰ ਨਵ੍ਹਾਲਿਆ ਨਹੀਂ, ਤੇਲ ਨਹੀਂ ਲਾਇਆ, ਕੋਈ ਕੁਛ ਨਹੀਂ ਕੀਤਾ। ਸ਼ਾਮ ਆਪਾਂ 6:30 ਵਜੇ ਵੀਡੀਓ ਬਣਾ ਰਹੇ, ਸ਼ਾਮਾਂ ਦਾ ਟਾਈਮ ਆ ਤੇ ਬਹੁਤ ਜ਼ਿਆਦਾ ਚੰਗੀ ਮੈਂਹ ਵਾ। ਇਹ ਆਪਾਂ ਮੈਂਹ ਦੇ ਦੇਣੀ ਆ, ਮੁੱਲ ਲੱਖ, 1.15, 10, ਜਿੰਨਾ ਮਰਜ਼ੀ ਕਰੀ ਜਾਈਏ, 90,000 ਪੂਰੇ ਦੀ ਮੈਂਹ ਦੇ ਦੇਣੀ ਆ। ਤੇ ਇਹ ਵੀ ਲੈਣ ਵਾਲਾ ਹੀ ਆ, ਮੌਕਾ ਹੀ ਸਾਂਭੋ। ਹੁਣ ਤੀਜੇ ਨੰਬਰ ਤੇ ਜਿਹੜੀ ਆਪਾਂ ਝੋਟੀ ਵਿਖਾਉਣੀ ਆ, ਨਗੀਨਾ ਪੀਸ ਆ, ਬਹੁਤ ਜ਼ਿਆਦਾ ਚੰਗੀ ਆ। ਵੇਖੋ ਚੌਥੇ ਤੇ, ਹਾਂ, ਵੇਖੋ ਝੋਟੀ, ਦੂਜੇ ਸੂਏ ਝੋਟੀ ਆ, ਪਰ ਹਾਥੀ ਦਾ ਬੱਚਾ ਹੀ ਵਾਕਿਆ ਸਹੀ ਗੱਲ ਹੈ। ਵੇਖੋ ਹੈ ਕਿ ਨਹੀਂ, ਲੇਵਾ ਵੇਖੋ ਚੱਜ ਨਾਲ, ਉਧਰੋਂ ਆਉਂਦਿਆਂ ਵਿਖਾਉਣਾ ਤੁਹਾਨੂੰ ਲੋਚ। ਪਿੱਠ ਪੁੱਠ ਵੇਖੋ, ਧੌਣ ਵੇਖੋ ਕਿੱਦਾਂ ਪਲੀ ਆ, ਚੰਗੀ ਮੋਟੀ ਝੋਟੀ ਆ। ਥਣ ਵੀ ਵੇਖੋ ਇੱਕ ਸਾਈਡ ਤੋਂ, ਨੋਕ ਵਾਲਾ ਥਣ ਆ, ਕੋਈ ਮੋਟਾ ਥਣ ਨਹੀਂ ਲੱਗਾ। ਸਾਰੇ ਪੋਲੀਆਂ ਧਾਰਾਂ ਵਾਲੇ ਡੰਗਰ ਹੋਣਗੇ, ਕੋਈ ਇਹ ਨਹੀਂ ਹੋਊਗਾ ਵੀ ਧਾਰ ਕਿਸੇ ਦੀ ਕਰੜੀ ਨਿਕਲੂਗੀ। ਨੋਕ ਵਾਲੇ ਥਣ ਦੀ ਧਾਰ ਨਹੀਂ ਮਾੜੀ ਨਿਕਲਦੀ। ਵੇਖੋ ਚੱਡਾ, ਹਾਂ, ਇਹ ਤਾਂ ਸ਼ਹਿਦ ਮਾਰਦੀ, ਜੇ ਚੱਡਾ ਭਰਿਆ ਫੇਰ ਦੱਸੂਗੀ। 13 ਕਿੱਲੋ ਦੁੱਧ ਕੱਢੂ ਪਹਿਲਣ ਉਹ ਦੂਜੇ ਸੂਏ ਸੱਟ ਸੌਰੀ। ਆਹ ਵੇਖੋ ਝੋਟੀ, ਕਿਆ ਬਾਤਾਂ ਨੇ, ਲਾਉਂਦੀ ਭੁੱਖਾਂ ਕਿ ਨਹੀਂ। ਇਹ ਝੋਟੀ ਜਿਹੜੀ ਆ ਨਾ, ਹੈ 1.35 ਦੀ, 30 ਦੀ ਆ, ਮੰਨ ਕੇ ਚੱਲੀਏ। ਤਿਆਰ ਤੂਰ ਕੀਤਾ ਹੁੰਦਾ ਝੋਟੀ ਨੂੰ, ਥੱਲਿਓਂ ਬਣੀ ਹੁੰਦੀ ਤੇ ਫਿਰ ਇੰਨੇ ਮੰਗਦੇ। ਹੁਣ ਇਹ ਝੋਟੀ ਜਿਹੜੀ ਦੇ ਦੇਣੀ ਆ, 1.20 ਦੀ ਦੇ ਦੇਣੀ ਆ, ਹਨਾ। ਪਰ ਝੋਟੀ ਝੋਟੀ ਆ, ਬਹੁਤ ਚੰਗੀ ਝੋਟੀ ਆ। ਆਹ ਇੱਕ ਝੋਟੀ ਆਪਣੇ ਕੋਲ ਦੋਂਦੀ ਹੈਗੀ ਆ, ਥੋੜ੍ਹੀ ਤਿਆਰ ਕਰਨ ਵਾਲੀ ਆ।
ਤੇ ਦੋਂਦੀ ਆ ਝੋਟੀ ਇਹ, ਪਿਓਰ ਦੋਂਦੀ, ਕੋਈ ਮੰਨ ਕੇ ਲਾ ਲੇ, ਏਡੀ ਵੱਡੀ ਝੋਟੀ ਦੋਂਦੀ ਪਾਲਦੀ ਨਹੀਂ। ਹੁਣ ਚੋਲੀ ਆ, ਥੋੜ੍ਹਾ ਜਿਹਾ ਬੁਖਾਰ ਹੋ ਗਿਆ ਸੀ ਝੋਟੀ ਨੂੰ ਆਣ ਕੇ ਮੰਡੀ ਤੋਂ, ਤਾਂ ਕਰਕੇ ਆਪਾਂ ਝੋਟੀ ਨਹੀਂ ਵੀਡੀਓ 'ਚ ਪਾਉਣੀ। ਜਿਹੜੇ ਦੇਣ ਵਾਲੇ ਡੰਗਰ ਆ ਉਹੋ ਹੀ ਪਾਵਾਂਗੇ। ਵਹਿੜਾਂ ਵੀ ਆਪਣੇ ਕੋਲ ਹੈਗੀਆਂ ਵਾ, ਪਰ ਵਹਿੜਾਂ ਚਲੋ ਫੋਨ ਕਰ ਲਏ। ਇੱਕ ਵਹਿੜ ਆਪਣੇ ਕੋਲ ਕੋਈ ਸਾਂਭਣ ਸੁੰਭਣ ਵਾਲਾ ਤੋਕੜ ਵਹਿੜ ਆ, 3 ਕੁ ਕਿੱਲੋ 4 ਕਿੱਲੋ ਦੁੱਧ ਆ, 3 ਲਾ ਲਓ 4 ਲਾ ਲਓ, ਦੇ ਭਾਅ ਪਰਤਿਆਂ ਦੇਵਾਂਗੇ। ਮਗਰ ਵੱਛੀ ਆ, ਲੱਦ ਕੇ ਲੈ ਜੇ ਕੋਈ ਆਪਣਾ ਸੇਵਾ ਪਾਣੀ। ਜਿੱਥੋਂ ਆਈ ਆ ਵੇਚਣ ਨੂੰ ਆਈ ਆ, ਉੱਦਾਂ ਆਪਾਂ ਲੈਂਦੇ ਨਹੀਂ ਇੱਦਾਂ ਦਾ ਡੰਗਰ। ਤੇ ਰਿਸ਼ਤੇਦਾਰਾਂ ਤੋਂ ਆਈ ਆ, ਕਹਿੰਦੇ ਸੀ ਵੇਚ ਦਿਓ, ਜਿੰਨੇ ਜੋ ਦਊਗਾ ਕੋਈ ਉਹ ਲੈ ਕੇ ਦੇ ਦਾਂਗੇ। ਤੇ ਇੱਕ ਆਪਣੇ ਕੋਲ ਚਿੱਟੇ ਰੰਗ ਦੀ ਗਾਂ ਵਾ, ਮਤਲਬ ਤੀਜੇ ਕੁ ਸੂਏ। ਆਹ ਗਾਂ ਬਹੁਤ ਚੰਗੀ ਆ, ਤੀਜੇ ਸੂਏ, ਦੁੱਧ 12-13 ਕਿੱਲੋ ਦੇ ਜੂ। ਠੰਡੀ ਧੀਰੀ ਆ, ਸਾਫ਼ ਵੇਖੋ ਕਿੰਨੀ, ਬਹੁਤ ਚੰਗੀ ਸਾਫ਼ ਗਾਂ ਹੈ, ਜ਼ਰੂਰ ਲਿੱਸੀ ਆ। ਇਹ ਬਿਲਕੁਲ ਛੋਟਾ ਜਿਹਾ ਮੁੱਲ ਆ ਇਹਦਾ, 32,000 ਰੁਪਈਆ, ਛੋਟ ਛਾਟ ਵਿੱਚ ਹੋ ਜੂਗੀ। ਬਹੁਤ ਚੰਗੀ ਗਾਂ ਵਾ। ਬਾਕੀ ਵੀਰ ਜੀ, ਬਾਕੀ ਧੰਨਵਾਦ ਮੇਰੇ ਸਾਰੇ ਭਰਾਵਾਂ ਦਾ। ਵੀਡੀਓ ਵੇਖੋ, ਸਬਸਕ੍ਰਾਈਬ ਕਰੋ ਚੈਨਲ ਨੂੰ, ਲਾਈਕ ਕਰੋ ਤੇ ਸ਼ੇਅਰ ਕਰੋ ਦੱਬ ਕੇ। ਤੇ ਬਾਕੀ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।